ਜੀ, ਲਾਈਟਾਂ ਜਗਾਓ। ਕਮੈਂਟਰ ਭਾਜੀ, ਇੱਕ ਵਾਰੀ ਆਵਾਜ਼ ਮਾਰਿਓ ਜੀ, ਤੁਹਾਡੀ ਆਵਾਜ਼ ਸੁਣ ਲੈਣ।
ਸੁਣ ਲਈ, ਸੁਣ ਲਈ। ਮੈਂ ਤੇ ਪਹਿਲਾਂ ਬਹੁਤ ਵਾਰੀ ਕਹਿਤਾ ਵੀ ਲਾਈਟਾਂ ਜ਼ਰੂਰ ਕਰ।
1 ਨੰਬਰ ਗਰਾਊਂਡ ਦਾ ਮੈਚ ਪੂਰਾ ਹੋ ਗਿਆ ਜੀ। ਜੀਤ ਭਾਜੀ, 1 ਨੰਬਰ ਗਰਾਊਂਡ ਵਾਲਾ ਮੈਚ ਕੰਪਲੀਟ ਹੋ ਗਿਆ।
ਚੱਲੀ ਜਾਂਦਾ ਜੀ।
ਭਾਜੀ, ਦੂਜੇ ਦੋ ਗਰਾਊਂਡਾਂ ਦੀਆਂ ਲਾਈਟਾਂ ਜਗਾਓ, ਇਕੱਠੀਆਂ ਜਗਾਓ ਸਾਰੀਆਂ।
ਤੂੰ ਐਂਟਰੀ ਤਾਂ ਫੜਾ ਦੇ ਇਹਨੂੰ। ਓ ਯਾਰ, ਕੋਈ ਨਹੀਂ, ਤੂੰ ਐਂਟਰੀ ਫੜਾ ਦੇ, ਤੂੰ 200 ਰੁਪਏ ਦੱਸ ਦੇ ਲਿਖੋ ਨਾ ਹੀ ਤੇ ਟੀਮ ਕੱਟ ਦੇ ਬਸ।
ਆਪਣੇ ਕਰਨੀ ਕਾਹਨੂੰ ਕਰਦੇ ਹੋ?
ਕੌਣ ਬੈਠੇ ਨੇ? ਕੌਣ? ਯਾਰ, ਫੋਨ ਤਾਂ ਕਰ। ਕਿਹੜੇ ਤੁਹਾਡੇ ਪਿੰਡ ਵਾਲੇ?
ਆਪਾਂ ਬੰਦੇ, ਆਪਾਂ ਬੰਦੇ ਕੌਣ? ਆਪਾਂ ਉਹਨੂੰ ਵੀ ਨਹੀਂ ਆਉਣਾ।
ਬੰਦਾ ਤਾਂ ਹੈ ਨਹੀਂ, ਇੱਕ ਤੋਂ ਟੀਮ ਬਣੀ ਨਾ। ਟੀਮ ਤਾਂ ਕਿਵੇਂ? ਕਿਹੜੇ? ਯਾਰ, ਐਂਟਰੀ ਤਾਂ ਕਰਾ ਲਓ। ਬੰਦੇ ਉਹਨਾਂ ਦੋ ਟੀਮਾਂ ਤਾਂ ਪੂਰੇ ਨਹੀਂ। ਨਹੀਂ, ਬੰਦੇ ਕੇ ਟੀਮ ਹੁਣ ਤੁਹਾਡੇ ਕੋਲ ਇੱਕ ਤਾਂ ਪੂਰੇ ਨਹੀਂ। ਉਹ ਇਹ ਤਾਂ ਪੁੱਛ।
ਕੀ ਹੋ ਗਿਆ ਮਹਿੰਦੀ? Hello, hello. ਲਾਈਟਾਂ ਜਗ ਗਈਆਂ, ਲਾਈਟਾਂ ਵਾਲਿਆਂ ਦਾ ਧੰਨਵਾਦ ਬਾਈ। ਨਾਲੇ ਹੁਣ ਤੇ ਫ੍ਰੀ ਹੈ, ਭਗਵੰਤ ਮਾਨ ਕਹਿੰਦਾ 300-300 ਯੂਨਿਟ।
ਬਹੁਤ ਸੋਹਣਾ ਮੈਚ। ਲਓ ਹਣੀ ਕਹਿੰਦੇ ਫੇਰ ਆ ਗਿਆ ਸੈਂਟਰ ਦੇ ਵਿੱਚ। ਲੈ ਵੀ ਰਾਈਆਂ ਵਾਲਾ ਦੇਖ ਲਾ ਅੰਦਾਜ਼ਾ ਕਿਹੜੀ ਟੀਮ ਨੇ ਜਿੱਤਣਾ ਹੈ। ਅੱਜ ਦੇ ਦਿਨ ਦਾ ਟੌਪ ਦਾ ਮੁਕਾਬਲਾ, ਇੱਕ ਪਾਸੇ ਚਾਰ ਖਿਡਾਰੀ ਖੇਡ ਰਹੇ ਹੈ, ਬੜੇ ਆਤਮ ਵਿਸ਼ਵਾਸ ਦੇ ਨਾਲ ਕਹਿੰਦੇ ਮੁੰਡੇ ਖੇਡ ਰਹੇ ਹੈ। ਬਹੁਤ ਸੋਹਣਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਦੋਨੋਂ ਟੀਮਾਂ ਕਹਿੰਦੇ ਬੜੇ ਟੌਪ ਦੀਆਂ ਟੀਮਾਂ ਹੈ, ਟਿਕਾਣੇ ਦੀ ਟੱਕਰ ਖੇਡੀ ਜਾ ਰਹੀ ਹੈ। ਬਹੁਤ ਸੋਹਣਾ ਮੁਕਾਬਲਾ। ਜੇ ਆਹ ਨੰਬਰ ਲੱਗ ਗਿਆ ਹੈ ਤੇ ਮੈਚ ਦਾ ਕਹਿੰਦੇ ਰੁਖ ਬਦਲ ਸਕਦਾ ਹੈ। ਮਣੀ ਖੜਾ ਹੈ ਚੱਕ ਮਾਫੀ ਵਾਲਾ। ਬਹੁਤ ਸੋਹਣਾ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਸ੍ਰੀ ਭੈਣੀ ਸਾਹਿਬ ਦੀ ਧਰਤੀ ਹੈ। ਉਧਰ ਗੰਢ ਵਾਲੇ ਮੁੰਡੇ ਖੇਡ ਰਹੇ ਹੈ, ਏਕਮ ਦੀ ਟੀਮ ਹੈ। ਛੋਟੇ ਛੋਟੇ ਬੱਚੇ ਗੰਢ ਵਾਲੇ ਬੜਾ ਸੋਹਣਾ ਖੇਡ ਰਹੇ ਹੈ। ਮਿਆਣੀ ਦੇ ਨਾਲ ਮੁਕਾਬਲਾ ਖੇਡਿਆ ਜਾ ਰਿਹਾ ਹੈ। ਮੈਚ 3 ਨੰਬਰ ਗਰਾਊਂਡ ਦਾ ਵੀ ਬਹੁਤ ਤਕੜਾ ਹੈ, ਪਰ ਇੱਧਰ ਕਹਿੰਦੇ ਵਾਹ ਮੁੰਡਿਆ, ਬਾਲ ਆਊਟ ਹੈ ਜੀ।
ਸਾਡਾ ਵੀਰ ਗੋਰਾ ਵੀਰ ਖਾਸ ਤੌਰ ਤੇ ਧੰਨਵਾਦ ਹੈ। ਵੀਰ ਬੜੇ ਚਿਰ ਦਾ ਇਕੱਲਾ ਹੀ ਸੇਵਾ ਕਰ ਰਿਹਾ, ਕਦੀ ਜਨਰੇਟਰ ਔਨ, ਕਦੀ।